ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। OTAL FARM VLOGS channel ਦੇਖਣ ਵਾਲੇ ਸਾਰੇ ਹੀ ਦੋਸਤਾਂ ਦਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਦੇ ਨਵੇਂ ਦਿਨ ਦੀ ਆਪਾਂ ਨਵੀਂ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਨਵੇਂ ਫਾਰਮ ਕਿਸ ਤਰ੍ਹਾਂ ਫੇਲ ਹੁੰਦੇ ਨੇ ਤੇ ਕਿਸ ਤਰ੍ਹਾਂ ਪੈਂਦਾ ਫਾਰਮਰਾਂ ਨੂੰ ਘਾਟਾ। ਤੁਹਾਨੂੰ ਦਿਖਾਉਂਦੇ ਹਾਂ ਤੁਹਾਨੂੰ, ਵੀਡੀਓ ਦੇ ਵਿੱਚ ਬਣੇ ਰਹੋ। ਬਈ ਆਹ ਬੱਛੀ ਆਪਾਂ ਨੇ ਪੂਰੀ ਐਨ ਰੀਝਾਂ ਦੇ ਨਾਲ ਪਾਲੀ ਸੀਗੀ, ਪੂਰਾ ਇਹਨੂੰ ਐਨ ਦੁੱਧ ਦੱਧ ਪਿਲਾਇਆ ਪੂਰਾ ਸਭ ਕੁਛ, ਕਿਸੇ ਚੀਜ਼ ਦੀ ਘਾਟ ਨਹੀਂ ਸੀਗੀ, ਪੂਰੀ ਵਧੀਆ ਪਾਲੀ, ਬਹੁਤ ਵਧੀਆ ਹੋਈ ਬੱਛੀ ਐਨ ਟਾਈਮ 'ਤੇ ਗੱਭਣ ਹੋ ਗਈ। ਸਭ ਕੁਛ ਟਾਈਮ 'ਤੇ ਸਹੀ ਚੱਲਦਾ ਸੀ। 8 ਮਹੀਨੇ ਦੀ ਗੱਭਣ ਪੂਰੀ ਹੋ ਗਈ ਸੀਗੀ, ਉੱਦਣ 9ਵਾਂ ਮਹੀਨਾ ਲੱਗਿਆ ਇਹਨੂੰ। ਉਸੇ ਦਿਨ ਚਲੋ ਇਹਦਾ ਬੱਚਾ ਖਰਾਬ ਹੋ ਗਿਆ ਤੇ ਬੜੀ ਔਖੀ ਸਵਾਈ ਇਹ 10-15 ਬੰਦਿਆਂ ਨੇ। ਅਸੀਂ ਬਾਹਰ ਕੱਢ ਲਈ ਉੱਥੇ ਸਾਡੇ ਇੱਥੇ ਜਗ੍ਹਾ ਦੇ ਵਿੱਚ, ਉੱਥੇ ਆਬਾਦੀ 'ਚ, ਉੱਥੇ ਖਿੱਚ ਖੁੱਚ ਕੇ ਵਿਚਾਰੀ ਨੂੰ ਬਹੁਤ ਔਖਾ ਬੱਚਾ ਕੱਢਿਆ ਰੱਸਾ ਪਾ ਕੇ। ਦੋ ਡਾਕਟਰ ਆ ਗਏ, ਡਾਕਟਰਾਂ ਨੇ ਵਿਚਾਰਿਆਂ ਨੇ ਬਹੁਤ ਮਿਹਨਤ ਕੀਤੀ, ਚੱਲ ਬੱਚਾ ਨਿਕਲ ਗਿਆ। ਬੱਚਾ ਨਿਕਲਣ ਤੋਂ ਬਾਅਦ ਵਹਿੜੀ ਮਾੜਾ ਮੋਟਾ ਖਾਈ ਗਈ ਆ, ਠੀਕ ਰਹੀ ਆ ਹਫ਼ਤਾ 10 ਦਿਨ। ਚੱਲ ਦਵਾਈ ਦਵੂਈ ਲੱਗੀ ਪੂਰੀ ਜ਼ੋਰ ਨਾਲ, ਐਨ ਫੁੱਲ ਦਵਾਈ ਠੋਕੀ, ਪੂਰੀ ਵਧੀਆ ਦਵਾਈ ਲਾਈ ਐਨ, ਕੋਈ ਦਵਾਈ ਦੀ ਘਾਟ ਨਹੀਂ ਰਹੀ ਹੈਗੀ। ਪਰ ਫਿਰ ਵੀ ਗੱਲ ਨਹੀਂ ਬਣੀ ਹੈਗੀ, ਵਹਿੜੀ ਘਟਦੀ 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 ਘਟੀ ਜਾਂਦੀ ਸੀ ਉੱਦਣ ਦੀ। ਹੁਣ ਹੋ ਗਏ 5-6 ਦਿਨ ਇਹਨੂੰ, ਨਾ ਤਾਂ ਇਹਨੇ ਕੁਛ ਖਾਧਾ ਅਤੇ ਨਾ ਇਹਨੇ ਗੋਹਾ ਕੀਤਾ। ਢਿੱਡ ਇਹਦਾ ਫੁੱਲਿਆ ਪਿਆ, ਢਿੱਡ ਇਹਦਾ ਫੁੱਲਿਆ ਪਿਆ ਅਤੇ ਅੱਖਾਂ ਇਹਦੀਆਂ ਵਿੱਚ ਨੂੰ ਧੱਸ ਗਈਆਂ। ਦੇਖੋ, ਆਹ ਚੀਜ਼ਾਂ ਇਹਦੀਆਂ ਵਿੱਚ ਨੂੰ ਧੱਸ ਗਈਆਂ, ਪੁੜਪੁੜੀਆਂ, ਆਹ ਚੀਜ਼ਾਂ ਅੱਖਾਂ ਇਹਦੀਆਂ ਵਿੱਚ ਨੂੰ ਧੱਸ ਗਈਆਂ। ਹਲੇ ਦੋ ਦੁੱਗੀ ਬੱਛੀ ਹੋਈ ਆ, ਦੋ ਦੰਦ ਹੋਈ ਆ ਹਲੇ ਇਹ, ਦੋ ਦੰਦ ਬੱਛੀ ਆ ਇਹ ਹਲੇ, ਨਿਆਣੀ ਜਿਹੀ ਉਹ ਹਲੇ, ਕਿਹੜੀ ਉਮਰ ਹੈ ਇਹਦੀ ਵਿਚਾਰੀ ਦੀ। ਬਹੁਤ ਯਾਨੀ ਕਿ ਵਿਚਾਰੀ 'ਤੇ ਇਲਾਜ ਵੀ ਬਹੁਤ ਹੋਇਆ, ਦਵਾਈ ਵੀ ਧਰਾ ਲਈ, ਸਭ ਕੁਛ ਕਰ ਲਿਆ, ਦੋ ਵਾਰੀ ਦਵਾਈ ਧਰਾਤੀ ਇਹਦੇ, ਪਰ ਗੱਲ ਨਹੀਂ ਬਣੀ ਹੈਗੀ। ਹੁਣ ਡਾਕਟਰ ਆਇਆ ਸੀਗਾ, ਦਵਾਈ ਧਰ ਕੇ ਜਾਂਦਾ ਸੀ, 2-3 ਦਿਨ ਧਰ ਕੇ ਜਾਂਦਾ ਰਿਹਾ। ਉਹ ਕਹਿੰਦਾ ਵੀ ਇਹਦੇ ਅੰਦਰ ਬੱਚੇਦਾਨੀ ਸੁੱਜ ਗਈ। ਮੈਂ ਕਿਹਾ, ਮੈਂ ਪੁੱਛਿਆ, ਮੈਂ ਗੋਹਾ ਨਹੀਂ ਕਰਦੀ, ਇਹ ਕਹਿੰਦੇ ਬੰਨ ਬੰਨ ਤਾਂ ਨਹੀਂ ਪਿਆ ਹੈਗਾ? ਨਹੀਂ, ਬੰਨ ਨਹੀਂ ਪਏ, ਬੱਚੇਦਾਨੀ ਫੁੱਲ ਗਈ ਅੰਦਰ, ਗੋਹਾ ਨਿਕਲਣ ਨੂੰ ਜਗ੍ਹਾ ਹੀ ਨਹੀਂ ਹੈਗੀ ਅੰਦਰੋਂ। ਨਾ ਵਿਚਾਰੀ ਖਾਂਦੀ ਆ, ਨਾ ਗੋਹਾ, ਨਾ ਪਿਸ਼ਾਬ, ਸਭ ਕੁਛ ਬੰਦ ਹੋਇਆ ਪਿਆ। ਬਹੁਤ ਯਾਨੀ ਕਿ ਤੰਗ ਆ ਵਹਿੜੀ। ਇਲਾਜ ਵੀ ਪੂਰਾ ਫੁੱਲ ਹੋ ਗਿਆ। ਕੱਲ੍ਹ ਡਾਕਟਰ ਵੀ ਕਹਿ ਗਿਆ, ਕਹਿੰਦਾ ਵੀ ਹੁਣ ਇਹਦਾ ਟਰੀਟਮੈਂਟ ਹੋ ਗਿਆ ਪੂਰਾ, ਵੀ ਹੁਣ ਇਹਨੇ ਹੌਲੀ ਹੌਲੀ ਠੀਕ ਹੋ ਜਾਣਾ। ਠੀਕ ਤਾਂ ਇਹਨੇ ਕੀ ਹੋਣਾ, ਚੱਲ ਆਪਾਂ ਨੂੰ ਵੀ ਪਤਾ ਹੁਣ, ਉਹ ਕਹਿ ਕੇ ਤਾਂ ਆਪਾਂ ਨੂੰ ਗਿਆ ਵੀ ਠੀਕ ਹੋ ਜਾਣਾ, ਹੁਣ ਐਂ ਤਾਂ ਕਹਿਣ ਨਹੀਂ ਲੱਗਿਆ ਸੀ ਵੀ ਇਹ ਬਚਦੀ ਨਹੀਂ। ਯਾਨੀ ਹੁਣ ਆਪ ਨੂੰ ਇਹ ਲੱਗਦਾ ਵੀ ਇਹ ਮੁਸ਼ਕਿਲ ਹੈ ਇਹਦਾ ਬਚਣਾ। ਜਿੰਨੀ ਮਹਿੰਗੀ ਦਵਾਈ ਇਹਦੇ ਸਭ ਕੁਛ ਲਾ ਤਾ, ਐਂ ਨਹੀਂ ਗਾ ਵੀ ਕਿਸੇ ਚੀਜ਼ 'ਚ ਘਾਟ ਰੱਖੀ ਆ।
ਪੂਰਾ ਯਾਨੀ ਜਿਹੜੀ ਦਵਾਈ ਡਾਕਟਰ ਨੇ ਕਹੀ ਉਹ ਲਾਈ, ਬਾਕੀ ਆਪਣੇ ਕੋਲੋਂ ਵੀ ਆਪਾਂ ਆਪਣਾ ਆਪਣੇ ਹਿਸਾਬ ਨਾਲ ਵੀ ਲਾ ਕੇ ਦੇਖੇ ਟੀਕੇ। ਦੁੱਧ ਨੂੰ ਵੀ ਚੱਲ ਪਈ ਤੀ ਇਹ, ਦੇਣ ਲੱਗ ਗਈ ਸੀ 3-4 ਕਿੱਲੋ ਦੁੱਧ ਦੇਣ ਲੱਗ ਗਈ ਤੀ ਇੱਕ ਡੰਗ ਦਾ। ਇੱਕੋ ਲਖਤ ਨੂੰ ਮਟੈਟਸ ਆਈ, ਮਟੈਟਸ ਹੋਣ ਨਾਲ ਇਹ ਦੁੱਧ ਦਾ ਸੁੱਕ ਗਈ, ਨਾਲ ਦੀ ਨਾਲ ਕੱਖ ਛੱਡ ਗਈ। ਮਟੈਟਸ ਤਾਂ ਹੀ ਇਹਦੇ ਬੱਚੇਦਾਨੀ ਦੇ ਵਿੱਚ ਅੰਦਰ ਨੁਕਸ ਸੀਗਾ, ਇਨਫੈਕਸ਼ਨ ਤੀ। ਹੁਣ ਇਹੀ ਕਾਰਨ ਆ ਫਾਰਮਾਂ ਦੇ ਫੇਲ ਹੋਣ ਦਾ, ਜਿਹੜੀ ਗੱਲ ਆਪਾਂ ਮੇਨ ਕਰਨ ਲੱਗੇ ਹਾਂ। ਹੁਣ ਨਵੇਂ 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 ਮੁੰਡੇ, ਹੁਣ ਡਾਕਟਰ ਸਾਹਿਬ ਦੱਸਦੇ ਸੀਗੇ, ਕਹਿੰਦੇ ਵੀ ਮੈਡੀਕਲ ਵਾਲੇ ਦੱਸਦਾ ਸੀਗਾ ਮੁੰਡਾ ਵਾਲੇ ਵੀ ਹੁਣ ਲੋਕ ਦਵਾਈਆਂ ਬਹੁਤ ਲਾਉਂਦੇ ਆ ਵੀ ਨਵੇਂ ਮੁੰਡੇ, ਪਰ ਰਿਜ਼ਲਟ ਘੱਟ ਮਿਲਦਾ। ਬਿਮਾਰੀਆਂ ਹੀ ਇਹੋ ਜਿਹੀਆਂ ਆ ਗਈਆਂ, ਸਾਲਾ ਨਾ ਪਤਾ ਲੱਗਦਾ ਵੀ ਕੀ ਕਰੀਏ ਕੀ ਨਾ ਕਰੀਏ। ਹੁਣ ਨਵੇਂ ਮੁੰਡੇ ਆਉਂਦੇ ਨੇ ਇਹ ਕੰਮ ਦੇ ਵਿੱਚ, ਜਾਂ ਉਹਨਾਂ ਨੂੰ ਇੱਕ ਦੋ ਇਹੋ ਜਿਹੇ ਕੰਮ ਹੋ ਜਾਂਦੇ ਆ, ਅਗਲੇ ਦਾ ਮਨ ਟੁੱਟ ਜਾਂਦਾ। ਜਿਹਨੇ ਲੱਖ ਲੱਖ ਦੋ ਦੋ ਡੇਢ ਡੇਢ ਲੱਖ ਦੀ ਗੈਂ ਲਈ ਹੁੰਦੀ ਜਾਂ ਇਹੋ ਜਿਹਾ ਕੁਛ ਹੁੰਦਾ, ਮੁੜ ਕੇ ਅਗਲੇ ਦਾ ਬਾਈ ਗੈਂ ਖਰੀਦਣ ਨੂੰ ਜੀਅ ਨਹੀਂ ਕਰਦਾ ਹੈਗਾ। ਇਹੀ ਕਾਰਨ ਨੇ ਹੁਣ ਫੇਲ ਹੋਣ ਦੇ ਫਾਰਮ। ਅਸੀਂ ਵੀ ਉਹਨਾਂ ਦੀ ਕਿੰਨੀ ਦੋ ਦੋ ਢਾਈ ਤਿੰਨ ਸਾਲ ਸੇਵਾ ਕੀਤੀ ਇਹਦੀ, ਸਾਨੂੰ ਵੀ ਆਸ ਵੀ ਦੁੱਧ ਦਊਗੀ ਵਧੀਆ, ਪਰ ਆਸ ਇਹ ਪੂਰੀ ਨਹੀਂ ਹੋਈ ਹੈਗੀ। ਫਾਰਮਾਂ ਦੇ ਫੇਲ ਹੋਣ ਦੇ ਇਹੀ ਕਾਰਨ ਆ, ਹੁਣ ਬੰਦੇ ਦਾ ਮਨ ਟੁੱਟ ਜਾਂਦਾ, ਨਾਲੇ ਅਗਲਾ ਪੈਸੇ ਵੱਲੋਂ ਟੁੱਟ ਜਾਂਦਾ। ਪਹਿਲਾਂ ਹੀ ਜਿਹਨੇ ਪਸ਼ੂ ਰੱਖਣੇ ਆ ਬਾਈ, ਡੰਗਰਾਂ ਦਾ ਕੰਮ ਕਰਨਾ, ਉਹ ਵਿਚਾਰਾ ਠੀਕ ਜਿਹਾ ਕਿਸਾਨ ਹੀ ਕਰਦਾ, ਬਾਹਲੇ ਪੈਸਿਆਂ ਵਾਲੇ ਤਾਂ ਕਰਦਾ ਹੀ ਨਹੀਂ। ਅਗਲਾ ਕਹਿੰਦਾ ਕਿਹੜਾ ਗੋਹੇ ਨਾਲ ਮੱਥਾ ਮਾਰੂਗਾ, ਜਿਹਦੇ ਕੋਲ ਵੱਧ ਜ਼ਮੀਨਾਂ ਨੇ, ਉਹ ਨਹੀਂ ਇਹ ਕੰਮਾਂ ਦੇ ਵਿੱਚ ਪੈਂਦੇ ਹੈਗੇ। ਜਿਹਨਾਂ ਕੋਲ ਘੱਟ ਜ਼ਮੀਨਾਂ ਨੇ, 2, 4, 5 ਕਿੱਲੇ ਵਾਲੇ ਨੇ, ਉਹ ਵਿਚਾਰੇ ਕਰਦੇ ਨੇ, ਅਗਲਾ ਕਹਿੰਦਾ ਕਰੀਏ ਕੰਮ, ਪਰ ਨਹੀਂ ਹੁੰਦਾ ਨਹੀਂ। ਜਿਹਨਾਂ ਕੋਲ ਵੱਧ ਉਹਦਾ ਫਿਰ ਬੜੇ ਲੈਵਲ 'ਤੇ ਕਰ ਲੈਂਦਾ ਅਗਲਾ, ਆਪਣਾ ਪੂਰਾ ਪ੍ਰਬੰਧ ਕਰਕੇ ਰੱਖਦਾ। ਹੁਣ ਛੋਟੇ ਵਾਲਾ ਫਸ ਜਾਂਦੇ ਆ, ਜਿਹਨਾਂ ਕੋਲ ਪੂਰੇ ਪੂਰੇ ਪੈਸੇ ਹੁੰਦੇ ਆ ਕਿ ਜਿੰਨਾ ਕੁ ਦੁੱਧ ਪਾਇਆ ਉਨਾ ਕੁ ਘਰੇ ਵੀ ਖਰਚਾ ਕਰਨਾ, ਵਿੱਚੇ ਪਸ਼ੂਆਂ ਦਾ ਖਰਚਾ ਕਰਨਾ, ਫੀਡ ਵੀ ਲੈ ਕੇ ਆਉਣੀ, ਸਭ ਕੁਛ ਕਰਨਾ, ਫਿਰ ਉਹ ਫਸ ਜਾਂਦੇ ਨੇ। ਤਾਂ ਹੀ ਹੁਣ ਫਿਰ ਲੋਕ ਡੰਗਰ ਰੱਖਣੋਂ ਘੱਟ ਗਏ ਬਈ। ਕਾਰਨ ਇਹ ਵੀ ਹੈਗਾ ਮੇਨ, ਇਹ ਨਹੀਂ ਹੈਗਾ ਵੀ ਲੋਕ ਕੰਮ ਛੱਡ ਕੇ ਕੰਮ, ਇਹ ਗੱਲਾਂ ਵੀ ਛਡਾਉਂਦੀਆਂ ਨੇ ਕੰਮ। ਬਾਕੀ ਤੁਸੀਂ ਵੀ ਆਪਣੇ ਵਿਚਾਰ ਦੱਸਿਓ, ਕਰਿਓ ਸਾਂਝੇ। ਅਤੇ ਬਈ ਆਪਾਂ ਇਹਦਾ ਪੂਰਾ ਇਲਾਜ ਕਰਾ ਲਿਆ ਬਾਈ। ਬਾਕੀ ਜੇ ਕਿਸੇ ਵੀਰ ਨੂੰ ਪਤਾ ਵੀ ਇਹਦਾ ਹੱਲ ਕੀ ਹੋ ਸਕਦਾ ਕੋਈ, ਤਾਂ ਆਪਾਂ ਨੂੰ ਜ਼ਰੂਰ ਦੱਸਿਓ। ਆਪਣੀ ਤਾਂ ਕੋਸ਼ਿਸ਼ ਹੈਗੀ ਆ ਵੀ ਪੂਰੀ ਇਹਨੂੰ ਬਚਾਉਣ ਦੀ, ਬਾਕੀ ਪਰਮਾਤਮਾ ਦੇ ਹੱਥ 'ਚ ਆ ਵੀ ਕੀ ਇਹਦੇ ਨਾਲ ਹੋਣਾ। ਬਹੁਤ ਸੋਹਣੀ ਬੱਛੀ ਆ, ਨਲਾਏ 'ਤੇ ਐਨ ਪੂਰੀ ਚਿੱਟੀ ਨਿਕਲ ਆਉਂਦੀ ਆ, ਬਹੁਤ ਜਾਣੀ ਰੰਗ ਰੂਪ ਪੂਰਾ ਵਧੀਆ, ਨਸਲ ਨੁਸਲ ਚੱਲ ਮੰਨਦੇ ਹਾਂ ਆਪਾਂ ਜਿਹੜੀ ਹੈਗੀ ਆ ਤਾਂ ਹੈਗੀ ਆ, ਪਰ ਜਾਣੀ ਜੱਚਦੀ ਵਿਚਾਰੀ ਇੰਨੀ ਦੀ ਬਹੁਤ ਆ।
ਜਮਾਂ ਹੀ ਉਹ ਹੋਈ ਬੈਠੀ ਆ, ਹੁਣ ਤਾਂ ਖਾਂਦੀ ਵੀ ਨਹੀਂ ਕੁਛ, ਮੂੰਹ ਨਹੀਂ ਲਾਉਂਦੀ ਹੈਗੀ ਕਿਸੇ ਚੀਜ਼ ਨੂੰ, ਰੋਟੀ ਵੀ ਨਹੀਂ ਖਾਧੀ ਹੈਗੀ ਇਹਨੇ। ਅੱਗੇ ਨਹੀਂ ਭੱਜ ਭੱਜ ਪੈਂਦੀ ਰੋਟੀ ਨੂੰ। ਬਹੁਤ ਜਾਣੀ ਕਿ ਹੁਣ ਅੰਦਰੋਂ ਆਪੇ ਦੁਖੀ ਆ, ਬਹੁਤ ਜ਼ੋਰ ਮਾਰਦੀ ਆ, ਕੁਛ ਨਹੀਂ ਅੰਦਰੋਂ ਨਿਕਲਦਾ ਹੈਗਾ, ਨਾ ਗੋਹਾ ਨਾ ਪਿਸ਼ਾਬ। ਬਈ ਇਹੀ ਕਾਰਨ ਫਾਰਮਾਂ ਦੇ ਫੇਲ ਹੋਣ ਦੇ ਨਵੇਂ ਮੁੰਡਿਆਂ ਦੇ। ਬਾਕੀ ਤੁਸੀਂ ਵੀ ਆਪਣੇ ਵਿਚਾਰ ਸਾਂਝੇ ਕਰਿਓ। ਮੁੜ ਕੇ ਬੰਦੇ ਦਾ ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਤਾਂ ਹੀ ਮੈਂ ਨਹੀਂ ਇੱਕ ਦੋ ਦਿਨ ਹੁਣ ਵੀਡੀਓ ਪਾਈਆਂ ਹੈਗੀਆਂ, ਕੰਮ ਨੂੰ ਰੂਹ ਨਹੀਂ ਕਰਦੀ, ਮਨ ਜੀਅ ਨਹੀਂ ਲੱਗਦਾ ਕੰਮ ਕਰਨ ਨੂੰ ਵੀ। ਜੇ ਦੇਖਣ ਹੁਣ ਮਹਿੰਗੇ ਮਹਿੰਗੇ ਹੀ ਨੇ ਹੁਣ ਪਸ਼ੂ, ਕਿਹੜਾ ਕੋਈ ਸਸਤਾ। ਮਹਿੰਗੀ ਨਹੀਂ ਤਾਂ ਵੱਧ ਨਹੀਂ ਤਾਂ 60-70 ਹਜ਼ਾਰ ਦੀ ਤਾਂ ਹੈਗੀ ਹੋਤੀ ਇਹ, ਜ਼ਿਆਦਾ ਨਹੀਂ। ਮਨ ਨਹੀਂ ਕਰਦਾ ਇਹ ਕੰਮ ਕਰਨ ਨੂੰ ਵੀ ਛੱਡ ਯਾਰ ਕੀ ਕਰਨਾ। ਪੈਸੇ ਵੀ ਚੱਲ ਛੱਡ ਤੂੰ, ਬੱਛੀ ਘਰੇ ਪਾਲੀ ਹੋਈ ਆ, ਕਿੰਨਾ ਬੰਦੇ ਦਾ ਮੋਹ ਪੈ ਜਾਂਦਾ, ਆਪਣਾ ਤਾਂ ਊਈਂ ਮੋਹ ਪੈ ਜਾਂਦਾ ਇਹ ਚੀਜ਼ਾਂ ਨਾਲ। ਇਹੀ ਕੰਮਾਂ ਨੂੰ ਦੇਖ ਕੇ ਮਨ ਨਹੀਂ ਕਰਦਾ, ਤਾਂ ਹੀ ਹੁਣ ਮੈਂ ਇੱਕ ਦੋ ਦਿਨ ਹੋ ਗਏ ਵੀਡੀਓ ਨਹੀਂ ਪਾਈ ਹੈਗੀ, ਮਨ ਹੀ ਨਹੀਂ ਕਰਦਾ ਉਹ ਕਰਨ ਨੂੰ। ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ, ਅਤੇ ਅੱਗੇ ਸ਼ੇਅਰ ਕਰਿਓ ਅਤੇ ਦੱਸਿਓ ਵੀ ਜੇ ਕਿਸੇ ਕੋਲ ਕੋਈ ਇਹਦਾ ਇਲਾਜ ਉਲੂਜ ਹੋਵੇ ਤਾਂ ਆਪਾਂ ਜ਼ਰੂਰ ਕਰਾਂਗੇ। ਧੰਨਵਾਦ ਸਾਰਿਆਂ ਦਾ।